ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਕੁੰਡੇ ਪਾਏ ਆ ਜੀ, ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਏ ਆ। ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਰੱਖਿਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਦੋ ਰੰਗ ਦਾ ਜੀ। ਆਪਾਂ ਦੋ ਰੰਗ 'ਚ ਦੱਸਾਂਗੇ, ਇੱਕ ਰੰਗ 'ਚ ਵੀ ਬਣਾ ਸਕਦੇ ਹਾਂ, ਪਰ ਆਪਾਂ ਤੁਹਾਨੂੰ ਦੋ ਰੰਗ 'ਚ ਦੱਸਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਬਣਦਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ, ਜਲਦੀ ਵੀ ਬਹੁਤ ਬਣਦਾ ਅਤੇ ਸੋਹਣਾ ਵੀ ਬਹੁਤ ਲੱਗਦਾ ਜੀ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਜੀ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਲਾਈਕ ਦੱਬ ਕੇ ਕਰ ਦਿਆ ਕਰੋ ਜੀ, ਲਾਈਕ ਬਹੁਤ ਘੱਟ ਮਿਲਦੇ ਆ ਜੀ। ਅਤੇ ਸਪੋਰਟ ਵੀ ਜ਼ਰੂਰ ਕਰੋ, ਮੇਰੇ ਚੈਨਲ ਨੂੰ ਸਪੋਰਟ ਕਰੋ ਜੀ, ਆਪਦੇ ਸਪੋਰਟ ਦੀ ਬਹੁਤ ਲੋੜ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰੋ ਅਤੇ ਵੱਧ ਤੋਂ ਵੱਧ ਸਪੋਰਟ ਤਾਂ ਤਾਂ ਹੀ ਹੋਊਗੀ ਜੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਅਤੇ ਚੈਨਲ ਨੂੰ subscribe ਕਰ ਲਿਓ ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਜੀ, ਤਾਂ ਜੋ ਮੈਂ ਅੱਗੇ ਵੀਡੀਓ ਪਾਵਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਅਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਾਂ ਕੁੰਡੇ ਪਾ ਕੇ ਅਤੇ ਇੱਕ ਸਿਲਾਈ ਇੱਧਰੋਂ ਉਲਟੀ ਅਤੇ ਇੱਧਰੋਂ ਸਿੱਧੀ ਬਣਾ ਲਈ ਸੀਗੀ। ਅਤੇ ਆਪਣੀ ਸਿਲਾਈ ਹੈਗੀ ਹੈ ਪਹਿਲੀ ਡਿਜ਼ਾਈਨ ਦੀ। ਇਹਦੇ 'ਚ ਆਪਾਂ ਜੀ ਆਹ ਕੁੰਡਾ ਇੱਕ ਬਣਾਵਾਂਗੇ ਸਿੱਧਾ, ਸੌਰੀ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਆਹ ਇੱਕ ਕੁੰਡਾ ਆਪਾਂ ਉਤਾਰ ਲਵਾਂਗੇ। ਫਿਰ ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਉਤਾਰ ਲਾਂਗੇ। ਇਹ ਆਪਣਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ, ਜਿਵੇਂ ਇੱਕ ਆਹ ਕੁੰਡਾ ਤੇ ਆਹ ਦੋ ਦੋ ਆਹ ਹੋ ਗਏ, ਇਸ ਤਰ੍ਹਾਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ। ਅੱਗੇ ਫਿਰ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾ ਲੈਣਾ, ਇੱਕ ਕੁੰਡਾ ਆਪਾਂ ਖਾਲੀ ਤਾਰ ਲੈਣਾ ਧਾਗਾ ਪਿੱਛੇ ਕਰਕੇ। ਇਸ ਤਰ੍ਹਾਂ ਕਰਦੇ ਹੋਏ ਆਪਾਂ ਪੂਰੀ ਸਿਲਾਈ ਬਣਾ ਲਾਂਗੇ।
ਐਂਡ 'ਤੇ ਜੀ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ, ਭਾਵੇਂ ਆਪਾਂ ਇਹਨੂੰ ਉਲਟੇ ਬਣਾ ਲਈਏ, ਭਾਵੇਂ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾ ਲਈਏ। ਪਰ ਆਪਾਂ ਇਹਨਾਂ ਨੂੰ ਉਲਟੇ ਹੀ ਬਣਾ ਲਵਾਂਗੇ। ਇੱਕ ਕੁੰਡਾ ਵੱਧ ਸੀ, ਆਪਾਂ ਨੂੰ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਹੀ ਚਾਹੀਦੇ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਉਲਟੇ ਪਾਸੇ ਉਲਟੇ ਪਾਸੇ ਆ ਗਏ ਹਾਂ ਜੀ। ਹੁਣ ਆਪਾਂ ਇੱਧਰ ਵੀ ਆਪਣਾ ਡਿਜ਼ਾਈਨ ਬਣੂਗਾ ਜੀ। ਹੁਣ ਆਪਾਂ ਦੋਨੇ ਕੁੰਡੇ ਆਹ ਲਵਾਂਗੇ ਜੀ ਇਕੱਠੇ। ਇੱਕ ਵਾਰੀ ਬਣਾਇਆ, ਇਹ 'ਤੇ ਵਲ ਪਾ ਕੇ ਦੋ ਵਾਰੀ, ਅਤੇ ਫਿਰ ਆਪਾਂ ਦੋਨਾਂ ਕੁੰਡਿਆਂ ਨੂੰ ਇਕੱਠੇ ਨਹੀਂ ਛੱਡਣਾ ਹੈਗਾ। ਆਹ ਫਸਟ ਵਾਲਾ ਕੁੰਡਾ ਆਪਾਂ ਤਾਰ ਦਾਂਗੇ, ਇਹਨੂੰ ਆਪਾਂ ਫਿਰ ਬਣਾ ਲਾਂਗੇ। ਇੱਥੇ ਆਪਾਂ ਇਹ ਚਾਰ ਕੁੰਡੇ ਬਣ ਗਏ ਇੱਕ ਕੁੰਡੇ ਤੋਂ। ਦੇਖੋ ਜੀ, ਚਾਰ ਕੁੰਡੇ ਬਣ ਗਏ ਜੀ। ਅੱਗੇ ਫਿਰ ਆਪਾਂ ਦੋ ਕੁੰਡੇ ਆਹ ਇਕੱਠੇ ਲਵਾਂਗੇ। ਆਪਾਂ ਬਸ ਆਹ ਧਿਆਨ ਰੱਖਣਾ ਕਿ ਆਪਾਂ ਜਦੋਂ ਬਣਾਉਣ ਲੱਗਣਾ ਕੁੰਡਾ ਤਾਂ ਆਪਣਾ ਆਹ ਵਾਲਾ ਉੱਪਰ ਹੋਣਾ ਚਾਹੀਦਾ ਜਿਹੜਾ ਆਪਾਂ ਤਾਰਿਆ ਸੀਗਾ, ਤਾਂ ਹੀ ਆਪਾਂ ਇੱਥੇ ਦੋਵਾਂ ਦਾ ਇੱਕ ਕਰਤਾ ਸੀਗਾ, ਉੱਥੇ ਸੈੱਟ ਨਹੀਂ ਪੈਂਦਾ ਡਿਜ਼ਾਈਨ। ਅਤੇ ਬਸ ਆਪਾਂ ਧਿਆਨ ਰੱਖਣਾ ਕਿ ਆਪਣਾ ਐਂਡ 'ਤੇ ਜਾ ਕੇ ਆਪਣਾ ਆਹ ਵਾਲਾ ਕੁੰਡਾ ਹੋਣਾ ਚਾਹੀਦਾ। ਫਿਰ ਆਪਾਂ ਦੋਨੇ ਕੁੰਡੇ ਇਕੱਠੇ ਲਵਾਂਗੇ, ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਫਿਰ ਆਪਾਂ ਇੱਕ ਕੁੰਡਾ ਛੱਡ ਦਾਂਗੇ, ਇਹਨੂੰ ਆਪਾਂ ਫਿਰ ਬਣਾ ਲਵਾਂਗੇ। ਦੋ ਕੁੰਡਿਆਂ ਤੋਂ ਆਪਾਂ ਚਾਰ ਕੁੰਡੇ ਬਣਾ ਲੈਣੇ ਆ ਅਤੇ ਉਹ ਵੀ ਆਪਾਂ ਇਸ ਤਰ੍ਹਾਂ ਕਰਕੇ ਬਣਾਉਣੇ ਆ। ਦੋ ਕੁੰਡਿਆਂ ਨੂੰ ਇਕੱਠੇ ਬਣਾ ਲੈਣਾ, ਫਿਰ ਵਲ ਪਾ ਕੇ ਫਿਰ ਦੋਨਾਂ ਨੂੰ ਇਕੱਠੇ ਬਣਾ ਲੈਣਾ, ਫਿਰ ਆਪਾਂ ਵਿੱਚੋਂ ਇੱਕ ਕੁੰਡਾ ਛੱਡ ਦੇਣਾ, ਲਾਸਟ ਵਾਲਾ ਕੁੰਡਾ ਆਪਾਂ ਫਿਰ ਤੋਂ ਬਣਾ ਲੈਣਾ।
ਲਾਸਟ 'ਤੇ ਵੀ ਆਪਣੇ ਕੋਲੇ ਦੋ ਕੁੰਡੇ ਬਚ ਗਏ, ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਚਲੋ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਆਹ ਵਾਲਾ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਆਪਾਂ ਆਪਣੇ ਵਾਲੇ ਪਾਸੇ ਉਲਟਾ ਬਣਾ ਲਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਹੁਣ ਆਪਣੇ ਕੋਲੇ ਤਿੰਨ ਕੁੰਡੇ ਆ ਜੀ ਇੱਥੇ, ਇੱਕ ਇਸ ਤਰ੍ਹਾਂ ਇਹਦੇ ਵਲਾਵਾਂ ਜਿਹਾ ਪੈ ਗਿਆ, ਥੱਲੇ ਆ ਗਿਆ, ਇਹ ਤਾਂ ਤਿੰਨ ਕੁੰਡੇ ਆ ਜੀ। ਤਿੰਨਾਂ ਦਾ ਆਪਾਂ ਉਲਟੇ ਵਾਲੇ ਸਿੱਧਾ ਕੁੰਡਾ ਬਣਾ ਲੈਣਾ, ਜਾਣੀ ਦੀ ਤਿੰਨਾਂ ਦਾ ਇੱਕ ਕੁੰਡਾ ਕਰ ਦਾਂਗੇ। ਫਿਰ ਇੱਕ ਕੁੰਡਾ ਉਲਟਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਪਿੱਛੇ ਕਰਕੇ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ। ਚਾਰ ਕੁੰਡੇ ਸੀ ਆਪਾਂ, ਚਾਰਾਂ ਤੋਂ ਆਪਾਂ ਦੋ ਫੇਰ ਬਣਾ ਲੈਣੇ ਜੀ ਆਪਣੇ। ਦੇਖ ਲਓ ਤੁਸੀਂ ਵੀਡੀਓ ਨੂੰ ਇੱਥੇ ਹੀ ਨਾ ਹਾਲੇ ਸਕਿੱਪ ਕਰਿਓ, ਅੱਗੇ ਅੱਗੇ ਦੇਖਿਓ, ਵੀਡੀਓ ਬਹੁਤ ਸੋਹਣੀ ਬਣੂਗੀ ਜੀ ਅਤੇ ਡਿਜ਼ਾਇਨ ਬਹੁਤ ਸੋਹਣਾ ਜੀ। ਵੀਡੀਓ ਤਾਂ ਚੱਲ ਤੁਸੀਂ ਦੱਸੋਗੇ ਵੀ ਚੰਗੀ ਕਿਵੇਂ ਲੱਗਦੀ ਤੁਹਾਨੂੰ ਕਿ ਨਹੀਂ, ਪਰ ਡਿਜ਼ਾਇਨ ਬਹੁਤ ਸੋਹਣਾ ਜੀ।
ਲਓ ਜੀ, ਪੂਰੀ ਸਿਲਾਈ ਬਣਾ ਲਈ ਆ। ਇਸ ਤਰ੍ਹਾਂ ਬਣਿਆ ਆਪਣਾ ਡਿਜ਼ਾਈਨ ਕੁਛ। ਹੁਣ ਆਪਾਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਫਿਰ ਤੋਂ ਆਪਾਂ ਜਿਹੜਾ ਆਹ ਕੁੰਡਾ ਬਣਾਇਆ ਸੀ ਉਲਟਾ ਇੱਧਰ, ਇਹਨੂੰ ਆਪਾਂ ਇਸ ਤਰ੍ਹਾਂ ਤਾਰ ਲੈਣਾ ਜੀ। ਅਤੇ ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਆਹ ਵਾਲਾ ਕੁੰਡਾ ਆਪਾਂ ਫਿਰ ਤਾਰ ਲੈਣਾ। ਜਿਹੜੇ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣਾਇਆ ਸੀ ਜਿਹੜਾ, ਉਹ ਵਾਲਾ ਕੁੰਡਾ ਆਪਾਂ ਤਾਰ ਲੈਣਾ। ਜਿਹੜਾ ਕੁੰਡਾ ਆਪਾਂ ਉੱਧਰ ਉਲਟਾ ਬਣਾਇਆ ਸੀ, ਉਹ ਆਪਾਂ ਇੱਧਰੋਂ ਸਿੱਧਾ ਬਣਾ ਲੈਣਾ। ਗਲਤੀ ਲੱਗ ਜਾਂਦੀ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਪੂਰੀ ਸਿਲਾਈ ਇਹ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਦੇ ਹਾਂ। ਇੱਕ ਸਿਲਾਈ ਆਪਾਂ ਉੱਧਰੋਂ ਆਉਂਦੇ ਹੋਏ ਬਣਾਵਾਂਗੇ ਉਲਟੀ ਅਤੇ ਇੱਕ ਸਿੱਧੀ, ਦੋ ਸਿਲਾਈਆਂ ਆਪਾਂ ਇਹ ਤੁਹਾਨੂੰ ਇੱਕ ਆਹ ਅਤੇ ਇੱਕ ਆਹ ਦੋਨੇ ਮਿਲਾ ਕੇ ਬਣਾ ਕੇ ਫਿਰ ਮਿਲਦੇ ਹਾਂ ਜੀ। ਫਿਰ ਆਪਾਂ ਦੂਜਾ ਰੰਗ ਲਾਵਾਂਗੇ। ਲਓ ਜੀ, ਆਪਾਂ ਦੋ ਸਿਲਾਈਆਂ ਬਣਾ ਲਈਆਂ ਅਤੇ ਹੁਣ ਆਪਾਂ ਲਾਉਂਦੇ ਹਾਂ ਦੂਜਾ ਕਲਰ। ਲਓ ਜੀ, ਆਪਾਂ ਦੂਜਾ ਕਲਰ ਲਾਉਂਦੇ ਹਾਂ। ਆਪਾਂ ਆਹ ਫਸਟ ਵਾਲਾ ਕੁੰਡਾ ਵੀ ਬਣਾ ਲੈਂਦੇ ਹਾਂ। ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ।
ਸੇਮ ਕੁੰਡਾ ਉਹੀ ਹੈ ਜਿਹੜਾ ਆਪਾਂ ਪਹਿਲਾਂ ਤਾਰਿਆ ਸੀਗਾ, ਉਹੀ ਆਪਾਂ ਤਾਰਨਾ ਅਤੇ ਜਿਹੜਾ ਬਣਾਇਆ ਸੀ ਉਹ ਆਪਾਂ ਉਲਟਾ ਬਣਾ ਲੈਣਾ। ਚਲੋ ਜੀ, ਆਪਾਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਫਿਰ ਆਪਾਂ ਆਹ ਕੁੰਡਾ ਲੈਣ ਨਾਲ ਇੱਕ ਆਪਾਂ ਆਹ ਵਾਲਾ ਕੁੰਡਾ ਲੈਣਾ। ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਫਿਰ ਆਪਾਂ ਇੱਕ ਕੁੰਡਾ ਲਾ ਦੇਵਾਂਗੇ, ਇੱਕ ਫਿਰ ਬਣਾ ਲਵਾਂਗੇ। ਚਾਰ ਕੁੰਡੇ ਬਣਾ ਲੈਣੇ ਆਪਾਂ ਦੋ ਕੁੰਡਿਆਂ ਤੋਂ। ਹਾਂਜੀ, ਆਪਾਂ ਆਹ ਕੁੰਡਾ ਬਣਾਉਣਾ ਭੁੱਲ ਗਏ ਸੀ ਇੱਥੇ। ਇਹ ਵੀ ਖਾਲੀ ਤਰਤਾ ਸੀ, ਆਹ ਵੀ ਦੋਨੇ ਖਾਲੀ ਤਰਤੇ ਸੀ, ਆਪਾਂ ਇਹ ਬਣਾ ਲਏ। ਹੁਣ ਤੁਹਾਨੂੰ ਦੱਸ ਹੀ ਗਏ ਸੀ ਵੀ ਤਿੰਨ ਕੁੰਡੇ ਸੀਗੇ ਬਿਨਾਂ ਬਣਾਏ।
ਹਲੋ ਜੀ, ਇਹਦੇ ਵੀ ਆਪਾਂ ਸਿੱਧੇ ਪਾਸੇ ਆ ਗਏ ਅਤੇ ਆਪਾਂ ਫਸਟ ਵਾਲਾ ਕੁੰਡਾ ਉਲਟਾ ਬਣਾ ਲਿਆ ਸੀਗਾ। ਇੱਥੇ ਆਪਾਂ ਤਿੰਨਾਂ ਦਾ ਇੱਕ ਕਰਤਾ। ਅੱਗੇ ਵੀ ਇਸ ਤਰ੍ਹਾਂ ਹੀ ਆਪਾਂ ਇੱਕ ਕੁੰਡਾ ਉਲਟਾ ਬਣਾਉਂਦੇ ਆ, ਤਿੰਨਾਂ ਦਾ ਇੱਕ ਬਣਾਉਂਦੇ ਆ। ਇਹ ਸਿੱਧਾ ਬਣਾ ਲੈਣਾ, ਇੱਕ ਕੁੰਡਾ ਆਪਾਂ ਉਲਟਾ ਬਣਾ ਲੈਣਾ। ਜਿਹੜੇ ਤਿੰਨਾਂ ਦਾ ਇੱਕ ਕਰਨਾ, ਇਹਨੂੰ ਆਪਾਂ ਸਿੱਧਾ ਕੁੰਡਾ ਬਣਾਉਣਾ ਜੀ। ਸਿੰਪਲ ਕੁੰਡਾ ਬਣਾਉਣਾ ਜਿਹੜਾ ਆਪਾਂ ਸਿੱਧੇ ਪਾਸੇ ਉਲਟਾ ਬਣਾਉਣਾ। ਚਲੋ ਜੀ, ਆਪਾਂ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਉਲਟੇ ਪਾਸੇ ਉਹੀ ਆਪਾਂ ਜਿਹੜਾ ਤਿੰਨਾਂ ਦਾ ਇੱਕ ਕੀਤਾ, ਉਹਨੂੰ ਆਪਾਂ ਉਤਾਰ ਲੈਣਾ। ਜਿਹੜਾ ਕੁੰਡਾ ਆਪਾਂ ਉੱਧਰ ਉਲਟਾ ਬਣਾਇਆ ਸੀ, ਇੱਧਰ ਆਪਾਂ ਇਹਨੂੰ ਸਿੱਧਾ ਬਣਾ ਲੈਣਾ। ਆਹ ਕੁੰਡਾ ਉਤਾਰ ਲੈਣਾ, ਇਹਨੂੰ ਸਿੱਧਾ ਬਣਾ ਲੈਣਾ। ਲਓ ਜੀ, ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ, ਦੇਖੋ ਕਿੰਨਾ ਸੋਹਣਾ ਬਣਦਾ। ਅਤੇ ਆਪਾਂ ਇਹਨੂੰ ਜ਼ਿਆਦਾ ਰੰਗਾਂ 'ਚ ਵੀ ਬਣਾ ਸਕਦੇ ਹਾਂ। ਅਤੇ ਜਿਵੇਂ ਇਹਨਾਂ ਨਾਲ ਦੋਨਾਂ ਨਾਲ ਵਾਈਟ ਪਾਵਾਂਗੇ ਤਾਂ ਫਿਰ ਹੋਰ ਵੀ ਸੋਹਣਾ ਲੱਗੂਗਾ ਅਤੇ ਬੱਚਿਆਂ ਵਾਸਤੇ ਬਹੁਤ ਸੋਹਣਾ ਲੱਗਦਾ ਜੀ। ਲਾਈਟ ਕਲਰ ਪਾਉਂਦੇ ਹਾਂ ਤਾਂ ਵੱਡੀ ਕੋਟੀ ਸਵੈਟਰ ਵੀ ਬਣਾ ਸਕਦੇ ਹਾਂ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰ ਦਿਓ। ਅਤੇ ਮੇਰੀ ਵੀਡੀਓ ਬਣਾਉਣ ਦਾ ਤਰੀਕਾ ਚੰਗਾ ਲੱਗਿਆ ਤਾਂ ਵੀ ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਜੀ। 6-6 ਸਿਲਾਈਆਂ ਪੈਂਦੀਆਂ ਜੀ ਆਪਣੇ ਡਿਜ਼ਾਇਨ ਦੀਆਂ, ਇੱਕ ਦੀਆਂ 6 ਸਿਲਾਈਆਂ ਪੈਂਦੀਆਂ, ਦੋ ਦੋ ਕੁੰਡਿਆਂ ਦਾ ਡਿਜ਼ਾਇਨ ਹੈ ਅਤੇ ਬਹੁਤ ਸੋਹਣਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।